ਜਿਸ ਧਰਤੀ ਦਾ ਨਾਮ ਹੀ ਪੰਜ ਆਬ ਹੈ, ਭਾਵ ਪੰਜ ਦਰਿਆਵਾਂ ਦੀ ਧਰਤੀ, ਉਸ ਪੰਜਾਬ ਨੂੰ ਅੱਜ ਆਪਣੇ ਹੀ ਪਾਣੀ ਲਈ ਲੜਨਾ ਪੈ ਰਿਹਾ ਹੈ। ਸਾਡੇ ਦਰਿਆ ਸਿਰਫ ਪਾਣੀ ਦੀਆਂ ਧਾਰਾਵਾਂ ਨਹੀਂ ਹਨ, ਉਹ ਸਾਡੀਆਂ ਨਾੜੀਆਂ ਵਿੱਚ ਦੌੜਦੀ ਜ਼ਿੰਦਗੀ ਹਨ। ਇਹੀ ਪਾਣੀ ਸਾਡੀ ਫਸਲ ਹੈ, ਇਹੀ ਰੁਜ਼ਗਾਰ ਦਾ ਸਾਧਨ ਹੈ, ਇਹੀ ਸਾਡੀ ਪਛਾਣ ਹੈ। ਪਰ ਅਫਸੋਸ, ਕੁਝ ਹੁਕਮਰਾਨਾਂ ਨੇ ਸੱਤਾ ਦੇ ਲਾਲਚ ਵਿੱਚ ਇਸੇ ਪਾਣੀ ਦਾ ਸੌਦਾ ਕਰ ਦਿੱਤਾ। ਪਹਿਲਾਂ 1978 ਵਿੱਚ ਅਕਾਲੀ ਦਲ ਦੀ ਸਰਕਾਰ ਨੇ ਸਤਲੁਜ ਯਮੁਨਾ ਲਿੰਕ ਨਹਿਰ ਯਾਨੀ SYL ਨਹਿਰ ਦੇ ਸਰਵੇ ਨੂੰ ਮਨਜ਼ੂਰੀ ਦਿੱਤੀ। ਫਿਰ 1981 ਵਿੱਚ ਕਾਂਗਰਸ ਸਰਕਾਰ ਨੇ ਹਰਿਆਣੇ ਨਾਲ ਪਾਣੀ ਵੰਡਣ ਦਾ ਸਮਝੌਤਾ ਕੀਤਾ ਅਤੇ 1982 ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇੰਦਰਾ ਗਾਂਧੀ ਨਾਲ ਮਿਲ ਕੇ ਪੰਜਾਬ ਦੀ ਧਰਤੀ ਤੇ SYL ਦਾ ਨੀਂਹ ਪੱਥਰ ਰੱਖਿਆ। ਇਹ ਉਹੀ ਸ਼ੁਰੂਆਤ ਸੀ ਜਦੋਂ ਪੰਜਾਬ ਤੋਂ ਪਾਣੀ ਖੋਹਣ ਦੀ ਸਾਜ਼ਿਸ਼ ਖੁੱਲ੍ਹੇਆਮ ਹੋਣ ਲੱਗੀ। ਪਰ ਹੁਣ ਪੰਜਾਬ ਬਦਲ ਚੁੱਕਾ ਹੈ। ਹੁਣ ਪੰਜਾਬ ਦੀ ਵਾਗਡੋਰ ਭਗਵੰਤ ਮਾਨ ਦੇ ਹੱਥ ਵਿੱਚ ਹੈ। ਪਿਛਲੇ 3 ਸਾਲਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕਰ ਵਿਖਾਇਆ ਜੋ ਦਹਾਕਿਆਂ ਤੋਂ ਕੋਈ ਨਹੀਂ ਕਰ ਸਕਿਆ। ਪੁਰਾਣੀਆਂ ਬੰਦ ਪਈਆਂ ਨਹਿਰਾਂ ਮੁੜ ਸੁਰਜੀਤ ਕੀਤੀਆਂ ਗਈਆਂ, ਨਵੀਆਂ ਛੋਟੀਆਂ-ਛੋਟੀਆਂ ਨਹਿਰਾਂ ਬਣਾਈਆਂ ਗਈਆਂ ਅਤੇ ਕਈ ਇਲਾਕਿਆਂ ਵਿੱਚ 35-40 ਸਾਲਾਂ ਬਾਅਦ ਪਹਿਲੀ ਵਾਰ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ। ਦਰਅਸਲ ਪੁਰਾਣੀਆਂ ਸਰਕਾਰਾਂ ਦੀ ਲਾਪਰਵਾਹੀ ਕਾਰਨ ਪੰਜਾਬ ਆਪਣੇ ਹਿੱਸੇ ਦਾ ਪੂਰਾ ਪਾਣੀ ਕਦੇ ਵਰਤ ਹੀ ਨਹੀਂ ਸਕਿਆ, ਕਿਉਂਕਿ ਨਹਿਰਾਂ ਦਾ ਜਾਲ ਹੀ ਨਹੀਂ ਸੀ ਅਤੇ ਇਸੇ ਦਾ ਫਾਇਦਾ ਚੁੱਕ ਕੇ ਹਰਿਆਣੇ ਨੂੰ ਕਈ ਸਾਲਾਂ ਤੱਕ ਪੰਜਾਬ ਦਾ ਵਾਧੂ ਪਾਣੀ ਮਿਲਦਾ ਰਿਹਾ। ਉਹ ਇੰਨੇ ਸਾਲਾਂ ਤੱਕ ਇਸ ਮੁਫਤ ਪਾਣੀ ਦੇ ਆਦੀ ਹੋ ਗਏ ਕਿ ਹੁਣ ਜਦੋਂ ਪੰਜਾਬ ਪੂਰੇ ਹਿਸਾਬ ਨਾਲ ਆਪਣੀ ਹਿੱਸੇਦਾਰੀ ਦਾ ਪਾਣੀ ਖੁਦ ਵਰਤਣ ਲੱਗਾ ਏ ਤਾਂ ਉਹਨਾਂ ਨੂੰ ਤਕਲੀਫ ਹੋਣ ਲੱਗੀ। ਇਸ ਸਾਲ ਹਰਿਆਣੇ ਨੇ ਮਾਰਚ ਵਿੱਚ ਹੀ ਆਪਣੀ ਪੂਰੀ 2.987 MAF ਦੀ ਹਿੱਸੇਦਾਰੀ ਖਤਮ ਕਰ ਦਿੱਤੀ। ਇਸ ਦੇ ਬਾਵਜੂਦ ਪੰਜਾਬ ਨੇ ਇਨਸਾਨੀਅਤ ਦੇ ਨਾਤੇ ਹਰਿਆਣਾ ਨੂੰ ਉਸ ਦੇ ਪੀਣ ਵਾਲੇ ਪਾਣੀ ਲਈ ਸਪਲਾਈ ਜਾਰੀ ਰੱਖੀ, ਸਿਰਫ ਤੇ ਸਿਰਫ ਮਾਨਵੀ ਜ਼ਰੂਰਤਾਂ ਲਈ। ਪਰ ਫਿਰ ਵੀ ਅੱਧੀ ਰਾਤ ਨੂੰ ਬਿਨਾਂ ਪੰਜਾਬ ਨੂੰ ਪੁੱਛੇ BBMB ਦੀ ਮੀਟਿੰਗ ਵਿੱਚ ਚੁੱਪਚਾਪ ਫੈਸਲਾ ਲਿਆ ਗਿਆ ਕਿ ਹੁਣ ਪੰਜਾਬ ਦਾ ਹੋਰ ਜ਼ਿਆਦਾ ਪਾਣੀ ਚੁਰਾ ਕੇ ਹਰਿਆਣੇ ਨੂੰ ਦਿੱਤਾ ਜਾਵੇਗਾ। ਪਰ ਇਸ ਵਾਰ ਪੰਜਾਬ ਚੁੱਪ ਨਹੀਂ ਬੈਠਿਆ। ਸਵੇਰੇ ਹੁੰਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਪੁਲਿਸ ਨੂੰ BBMB ਦੇ ਨੰਗਲ ਕੰਟਰੋਲ ਕੇਂਦਰ ਭੇਜਿਆ। ਸਾਈਟ ਨੂੰ ਸੀਲ ਕੀਤਾ ਗਿਆ ਅਤੇ ਪਾਣੀ ਦਾ ਵਹਾਅ ਰੋਕ ਦਿੱਤਾ ਗਿਆ। ਮੁੱਖ ਮੰਤਰੀ ਖੁਦ ਉੱਥੇ ਪਹੁੰਚੇ ਅਤੇ ਸਾਫ਼ ਸ਼ਬਦਾਂ ਵਿੱਚ ਐਲਾਨ ਕੀਤਾ, ਪੰਜਾਬ ਦਾ ਪਾਣੀ ਸਿਰਫ ਪੰਜਾਬ ਲਈ ਹੈ, ਪੰਜਾਬ ਦੇ ਲੋਕਾਂ ਲਈ ਹੈ ਤੇ ਕਿਸਾਨਾਂ ਦੀਆਂ ਫਸਲਾਂ ਲਈ ਹੈ। ਹੁਣ ਇੱਕ ਬੂੰਦ ਵੀ ਸਾਡੀ ਮਨਜ਼ੂਰੀ ਤੋਂ ਬਿਨਾਂ ਬਾਹਰ ਨਹੀਂ ਜਾਵੇਗੀ। ਹਰਿਆਣੇ ਨੂੰ ਪੀਣ ਲਈ ਜਿੰਨਾ ਜ਼ਰੂਰੀ ਹੈ ਓਨਾ ਪਾਣੀ ਮਿਲੇਗਾ, ਪਰ ਖੇਤੀ ਲਈ ਪੰਜਾਬ ਦਾ ਹੱਕ ਹੁਣ ਪੰਜਾਬ ਵਿੱਚ ਹੀ ਰਹੇਗਾ। ਉਸੇ ਦਿਨ ਮੁੱਖ ਮੰਤਰੀ ਨੇ ਆਪਣੇ ਵਿਧਾਇਕਾਂ ਦੀ ਐਮਰਜੈਂਸੀ ਮੀਟਿੰਗ ਬੁਲਾਈ। ਮੀਟਿੰਗ ਦੇ ਤੁਰੰਤ ਬਾਅਦ ਮੁੱਖ ਮੰਤਰੀ ਨੇ ਅਗਲੇ ਹੀ ਦਿਨ ਲਈ ਇੱਕ ਸਰਬ ਪਾਰਟੀ ਮੀਟਿੰਗ ਵੀ ਬੁਲਾ ਲਈ ਅਤੇ ਇਹ ਫੈਸਲਾ ਵੀ ਲਿਆ ਕਿ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਜਾਵੇਗਾ, ਜਿਸ ਵਿੱਚ ਸਾਫ਼-ਸਾਫ਼ ਕਿਹਾ ਜਾਵੇਗਾ, ਪਾਣੀ ਸਿਰਫ ਸਰੋਤ ਨਹੀਂ ਹੈ, ਇਹ ਪੰਜਾਬ ਦੀ ਸੁਰੱਖਿਆ ਦਾ ਵਿਸ਼ਾ ਹੈ।
ਹੁਣ ਇਹ ਸਿਰਫ ਸਰਕਾਰ ਦੀ ਲੜਾਈ ਨਹੀਂ ਰਹੀ, ਹੁਣ ਇਹ ਪੂਰੇ ਪੰਜਾਬ ਦਾ ਐਲਾਨ ਹੈ ਕਿ ਸਾਡਾ ਪਾਣੀ ਸਿਰਫ ਸਾਡਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੀ ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਅਸੀਂ ਪੰਜਾਬ ਦੇ ਪਾਣੀ ਤੇ ਕਦੇ ਸਮਝੌਤਾ ਨਹੀਂ ਕਰਾਂਗੇ ਅਤੇ ਆਪਣੇ ਹਿੱਸੇ ਦੀ ਇੱਕ ਬੂੰਦ ਪਾਣੀ ਵੀ ਕਿਸੇ ਹੋਰ ਨੂੰ ਨਹੀਂ ਦਿਆਂਗੇ। ਅਸੀਂ ਨਾ ਝੁਕਾਂਗੇ, ਨਾ ਰੁਕਾਂਗੇ। ਸਾਡਾ ਪਾਣੀ ਸਾਡਾ ਹੱਕ ਹੈ। ਪੰਜਾਬ ਦਾ ਪਾਣੀ ਪੰਜਾਬ ਲਈ ਸੀ, ਹੈ ਅਤੇ ਰਹੇਗਾ।